नमस्कार, आप देख रहे हैं Yuvraj Bharat news. ये खबर आपके लिए हमारी संवाददाता खुशबू शर्मा जी लेकर आई हैं।
ਯਾਦਵਿੰਦਰਾ ਪਬਲਿਕ ਸਕੂਲ ਵਿਖੇ ਦੂਸਰਾ ਓਪਨ ਬੈਡਮਿੰਟਨ ਟੂਰਨਾਮੈਂਟ ਸ਼ਾਨੋ ਸ਼ੌਕਤ ਨਾਲ ਸੰਪੰਨ। ਬਾਰਾਂ ਸਕੂਲਾਂ ਦੇ ਖਿਡਾਰੀਆਂ ਨੇ ਵਿਖਾਇਆ ਦਮਖਮ। ਏਡੀਸੀਪੀ ਵਿਸ਼ਾਲਜੀਤ ਸਿੰਘ ਅਤੇ ਕੌਂਸਲਰ ਜਰਨੈਲ ਸਿੰਘ ਢੋਟ ਨੇ ਵਧਾਇਆ ਬੱਚਿਆਂ ਦਾ ਹੌਸਲਾ। ਨਿਊਜ਼ ਬਿਊਰੋ, ਅੰਮ੍ਰਿਤਸਰ। ਸੁਲਤਾਨਵਿੰਡ ਲਿੰਕ ਰੋਡ ਸਥਿਤ ਯਾਦਵਿੰਦਰਾ ਪਬਲਿਕ ਹਾਈ ਸਕੂਲ ਵਿਖੇ ਅੱਜ United Amateur Sports Academy ਅੰਮ੍ਰਿਤਸਰ ਵੱਲੋਂ ਦੂਸਰਾ ਓਪਨ ਬੈਡਮਿੰਟਨ ਟੂਰਨਾਮੈਂਟ ਬੜੀ ਸਫਲਤਾ ਨਾਲ ਕਰਵਾਇਆ ਗਿਆ। ਇਸ ਖੇਡ ਮੇਲੇ ਵਿੱਚ ਸ਼ਹਿਰ ਦੇ ਲਗਭਗ ਬਾਰਾਂ ਵੱਖ-ਵੱਖ ਸਕੂਲਾਂ ਦੇ ਬਾਰਾਂ ਤੋਂ ਅਠਾਰਾਂ ਸਾਲ ਉਮਰ ਵਰਗ ਦੇ ਨੌਜਵਾਨ ਖਿਡਾਰੀਆਂ ਨੇ ਪੂਰੇ ਜੋਸ਼ ਅਤੇ ਉਤਸ਼ਾਹ ਨਾਲ ਭਾਗ ਲਿਆ। ਮਹਿਮਾਨਾਂ ਵੱਲੋਂ ਖੇਡ ਕੇ ਸ਼ੁਰੂਆਤ ਸਮਾਰੋਹ ਵਿੱਚ ਏਡੀਸੀਪੀ ਸਿਟੀ ਮਨਫੀ ਇੱਕ ਸ੍ਰੀ ਵਿਸ਼ਾਲਜੀਤ ਸਿੰਘ ਅਤੇ ਇਲਾਕੇ ਦੇ ਕੌਂਸਲਰ ਸ੍ਰੀ ਜਰਨੈਲ ਸਿੰਘ ਢੋਟ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਸਕੂਲ ਦੇ ਪ੍ਰਿੰਸੀਪਲ ਸ੍ਰੀ ਯਾਦਵਿੰਦਰ ਸਿੰਘ ਨੇ ਆਏ ਹੋਏ ਮਹਿਮਾਨਾਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ। ਟੂਰਨਾਮੈਂਟ ਦਾ ਆਗਾਜ਼ ਮੁੱਖ ਮਹਿਮਾਨਾਂ ਵੱਲੋਂ ਰੰਗ-ਬਰੰਗੇ ਗੁਬਾਰੇ ਅਸਮਾਨ ਵਿੱਚ ਛੱਡ ਕੇ ਕੀਤਾ ਗਿਆ। ਇਸ ਮੌਕੇ ਇੱਕ ਦਿਲਚਸਪ ਨਜ਼ਾਰਾ ਵੇਖਣ ਨੂੰ ਮਿਲਿਆ, ਜਦੋਂ ਮਹਿਮਾਨਾਂ ਨੇ ਖੁਦ ਬੈਡਮਿੰਟਨ ਰੈਕੇਟ ਫੜ ਕੇ ਕੋਰਟ ਵਿੱਚ ਸ਼ਾਟ ਲਗਾਏ ਅਤੇ ਨੰਨ੍ਹੇ ਖਿਡਾਰੀਆਂ ਦਾ ਹੌਸਲਾ ਵਧਾਇਆ।
ਦਾ ਕੀ ਪ੍ਰੋਗਰਾਮ ਕੀਤਾ ਗਿਆ?
ਮੈਂ ਸਭ ਤੋਂ ਪਹਿਲਾਂ ਯਾਦਵਿੰਦਰਾ ਪਬਲਿਕ ਸਕੂਲ ਔਰ ਜਿਹੜੀ ਅਕੈਡਮੀ ਹੈ, ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਇਹਨਾਂ ਦਾ ਜਿਹੜਾ ਉਪਰਾਲਾ, ਇਹ ਬਹੁਤ ਵਧੀਆ ਉਪਰਾਲਾ। ਮੈਂ ਇਹਨਾਂ ਦੇ ਨਾਲ ਐਸੋਸੀਏਟ ਹਾਂ। ਮੈਂ ਕਾਉਂਸਲਰ ਵਜੋਂ ਨਹੀਂ ਆਇਆ, ਮੈਂ ਇਹਨਾਂ ਦੇ ਸਕੂਲ ਦਾ, ਇਹਨਾਂ ਦੀ ਅਕੈਡਮੀ ਦਾ ਪਾਰਟ ਹਾਂ, ਉਸ ਕਰਕੇ ਆਇਆ। ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਬੱਚੇ ਕਿਤੇ ਵੀ ਨਹੀਂ ਪਹੁੰਚ ਪਾਉਂਦੇ, ਅਸੀਂ ਉਹਨਾਂ ਨੂੰ ਸਕੂਲ ਚੋਂ ਲਿਆ ਕੇ ਇੱਥੇ ਉਹਨਾਂ ਨੂੰ ਇੱਕ ਪਲੇਟਫਾਰਮ ਦਿੰਦੇ ਹਾਂ ਕਿ ਇਸ ਪਲੇਟਫਾਰਮ 'ਤੇ ਆ ਕੇ ਉਹਨਾਂ ਦਾ ਝਾਕਾ ਖੁੱਲ੍ਹੇ, ਇੱਥੇ ਆ ਕੇ ਕਿਤੇ ਹੋਰ ਜਾਣ ਦੀ ਟਰਾਈ ਕਰਨ। ਜਿਹੜਾ ਬੰਦਾ ਘਰ ਹੀ ਰਹਿੰਦਾ ਜਾਂ ਆਪਣੇ ਸਕੂਲ ਤੋਂ ਘਰ, ਉਹ ਕੁਛ ਵੇਖ ਨਹੀਂ ਪਾਉਂਦਾ। ਅਸੀਂ ਇਸ ਕਰਕੇ ਸਰ ਨੂੰ ਰਿਕੁਐਸਟ ਕੀਤੀ ਸੀ ਕਿ ਸੀਨੀਅਰ ਆਫੀਸਰ ਨੇ ਔਰ ਬਹੁਤ ਵਧੀਆ ਡਿਊਟੀ ਕਰ ਰਹੇ ਨੇ ਤੇ ਬੱਚਿਆਂ ਨੂੰ ਫੇਸ ਕਰਾਈਦਾ ਕਿ ਦੇਖੋ, ਤੁਹਾਨੂੰ ਐਪਰੀਸ਼ੀਏਟ ਕਰਨ ਲਈ, ਤੁਹਾਨੂੰ ਮੋਟੀਵੇਟ ਕਰਨ ਲਈ ਇਹ ਸ਼ਹਿਰ ਦੇ ਸੀਨੀਅਰ ਆਫੀਸਰ ਇੱਥੇ ਆਏ ਨੇ। ਇਹਨਾਂ ਨੂੰ ਵੇਖ ਕੇ ਉਹਨਾਂ ਦੇ ਅੰਦਰ ਜਜ਼ਬਾ ਜਾਗ ਕੇ ਕਿ ਅਸੀਂ ਵੀ ਕੁਛ ਬਣਨਾ, ਅਸੀਂ ਵੀ ਕੁਛ ਕਰਨਾ, ਆਪਣੇ ਸ਼ਹਿਰ ਲਈ ਕਰਨਾ, ਆਪਣੇ ਸਟੇਟ ਲਈ ਕਰਨਾ। ਸਾਡੀ ਸਾਰਿਆਂ ਦੀ ਇਹ ਸੋਚ ਹੁੰਦੀ ਹੈ। ਇਸ ਕਰਕੇ ਅਸੀਂ ਹਰ ਪ੍ਰੋਗਰਾਮ 'ਤੇ ਪੁਲਿਸ ਅਫਸਰ ਨੂੰ ਜ਼ਰੂਰ ਬੁਲਾਉਂਦੇ ਹਾਂ, ਕਿਉਂਕਿ ਪੁਲਿਸ ਨਾਲ ਹੀ ਅਸੀਂ ਜੀ ਰਹੇ ਹਾਂ। ਜੇ ਪੁਲਿਸ ਨਾ ਹੋਵੇ ਅੱਜ ਤੇ ਸਾਡੇ ਨਾਲ ਜੋ ਲੋਕ ਮਾੜੇ ਵਿਵਹਾਰ ਕਰਦੇ ਨੇ ਸਾਡੇ ਨਾਲ ਬਹੁਤ ਹੋਣ। ਜੇ ਆਰਮੀ ਨਾ ਹੋਵੇ ਤੇ ਦੁਸ਼ਮਣ ਸਾਡੀ ਕੰਟਰੀ 'ਤੇ ਚੜ੍ਹ ਕੇ ਆਉਣ। ਪੁਲਿਸ ਨਾ ਹੋਵੇ ਤੇ ਲੋਕ ਸਾਡੇ ਘਰਾਂ 'ਚ ਵੜ ਜਾਣ ਚੋਰ ਉਚੱਕੇ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਲਾਅ ਐਂਡ ਆਰਡਰ ਨੂੰ ਸਮਝੋ, ਪੁਲਿਸਿੰਗ ਨੂੰ ਸਮਝੋ, ਆਪਣੇ ਰਿਸ਼ਤਿਆਂ ਦੀ ਅਹਿਮੀਅਤ ਕਰੋ, ਆਪਣੇ ਟੀਚਰਸ ਦੀ ਰਿਕੁਐਸਟ ਰਿਸਪੈਕਟ ਕਰੋ, ਆਪਣੇ ਪੇਰੈਂਟਸ ਦੀ ਰਿਸਪੈਕਟ ਕਰੋ ਔਰ ਆਪਣੇ ਜੀਵਨ ਨੂੰ ਸਫਲ ਕਰੋ।
ਪਿਛਲੇ ਲੰਬੇ ਸਮੇਂ ਤੋਂ ਦੇਖ ਰਹੇ ਤੁਸੀਂ ਸਪੋਰਟਸਮੈਨਾਂ ਨੂੰ ਬਹੁਤ ਸਪੋਰਟ ਕਰਦੇ ਹੋ, ਤੇ ਅੱਜ ਜਿਹੜੇ ਬੱਚਿਆਂ ਦਾ ਜਿਹੜਾ ਆਉਣ ਵਾਲਾ ਭਵਿੱਖ ਆ, ਉਹ ਕਿਸ ਤਰ੍ਹਾਂ ਜਿਹੜਾ ਵਾ ਇਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ ਜਿਸ ਤਰ੍ਹਾਂ? ਸਕੂਲਾਂ ਵੱਲੋਂ?
ਦੇਖੋ ਜੀ, ਸਾਡੀ ਪਾਰਟੀ ਦਾ ਬਹੁਤ ਵੱਡਾ ਉਪਰਾਲਾ ਹੈ, ਰੰਗਲਾ ਪੰਜਾਬ ਹੱਸਦਾ ਪੰਜਾਬ। ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦੇ ਬੱਚੇ ਹੱਸਦੇ ਵਸਦੇ ਰਹਿਣ ਔਰ ਰੰਗਲੇ ਪੰਜਾਬ ਦਾ ਹਿੱਸਾ ਬਣਨ। ਜੇ ਬੱਚੇ ਤੰਦਰੁਸਤ ਹੋਣਗੇ, ਬੱਚੇ ਪਲੇਅਰ ਬਣਨਗੇ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਬੱਚਾ ਬਿਜ਼ੀ ਰਹੇਗਾ ਆਪਣੀ ਗੇਮ ਦੇ ਵਿੱਚ, ਉਹ ਨਸ਼ਿਆਂ ਵੱਲ ਨਹੀਂ ਜਾਏਗਾ। ਅਸੀਂ ਨਸ਼ੇ ਦਾ ਲੱਕ ਤੋੜਨ ਵਾਸਤੇ ਲੱਗੇ ਹੋਏ ਹਾਂ। ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਤੇ ਅਸੀਂ ਉਸ ਦਾ ਪਾਰਟ ਹਾਂ ਔਰ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਸਹੀ ਦਿਸ਼ਾ ਦਈਏ। ਸਭ ਤੋਂ ਵੱਡਾ ਮਕਸਦ ਇਹੀ ਹੈ ਕਿ ਬੱਚੇ ਖੇਡਾਂ 'ਚ ਬਿਜ਼ੀ ਰਹਿਣਗੇ ਤੇ ਮਾੜੀ ਸੰਗਤ 'ਚ ਨਹੀਂ ਜਾਣਗੇ, ਮਾੜੀ ਸੁਸਾਇਟੀ 'ਚ ਨਹੀਂ ਜਾਣਗੇ। ਔਰ ਇਸ ਕਰਕੇ ਮੈਂ ਆਪਣੇ ਵੀਰ ਰਿਕੁਐਸਟ ਕਰਕੇ ਬੜੇ ਵੱਡੇ ਰੁਝੇਵਿਆਂ ਦੇ ਵਿੱਚੋਂ ਇਹਨਾਂ ਨੂੰ ਮੈਂ ਲੈ ਕੇ ਆਇਆ ਔਰ ਇਹਨਾਂ ਨੇ ਵੀ ਇਸ ਗੱਲ ਨੂੰ ਮੰਨਿਆ ਕਿ ਯਾਰ, ਅਸੀਂ ਬੱਚਿਆਂ ਨੂੰ ਸਹੀ ਦਿਸ਼ਾ ਦਿਆਂਗੇ ਤੇ ਸਾਡੀ ਕਿਤੇ ਹਾਜ਼ਰੀ ਦਰਗਾਹ 'ਚ ਲੱਗੇਗੀ, ਸਾਡੀ ਕਿਤੇ ਸੇਵਾ ਸ਼ਹਿਰ ਦੇ ਵਿੱਚ ਲੱਗੇਗੀ। ਇਸ ਕਰਕੇ ਮੈਂ ਸਰ ਦਾ ਇੱਥੇ ਆਉਣ ਤੇ ਸਰਦਾਰ ਵਿਸ਼ਾਲਜੀਤ ਸਿੰਘ ਜੀ ਏਡੀਸੀਪੀ ਸਿਟੀ ਵਨ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਟੀਮ ਵੱਲੋਂ, ਯਾਦਵਿੰਦਰਾ ਪਬਲਿਕ ਸਕੂਲ ਵੱਲੋਂ, ਅਕੈਡਮੀ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ ਆਖਦਾ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੀ ਸਾਰੀ ਟੀਮ, ਸਾਡੀ ਪਾਰਟੀ ਸ਼ਹਿਰ ਦੇ ਭਲੇ ਵਾਸਤੇ, ਬੱਚਿਆਂ ਦੇ ਭਲੇ ਵਾਸਤੇ, ਬੱਚਿਆਂ ਦੇ ਫਿਊਚਰ ਵਾਸਤੇ ਚੌਵੀ ਘੰਟੇ ਹਾਜ਼ਰ ਆ। ਜਿੱਥੇ ਤੁਸੀਂ ਸਾਡੀ ਕਿਤੇ ਡਿਊਟੀ ਲਗਾਓਗੇ, ਜਿੱਥੇ ਸਾਡੀ ਹੈਲਪ ਦੀ ਲੋੜ ਆ, ਅਸੀਂ ਸਾਰੇ ਭਰਾ ਰਲ ਕੇ ਬੱਚਿਆਂ ਦੀ ਤਰੱਕੀ ਲਈ ਹਰ ਵੇਲੇ ਹਾਜ਼ਰ ਆ। ਧੰਨਵਾਦ।
ਅੱਜ ਅ, ਯਾਦਵਿੰਦਰ ਪਬਲਿਕ ਸਕੂਲ ਦੇ ਵਿੱਚ ਅਸੀਂ ਸਾਰੇ ਅ, ਪਹੁੰਚੇ ਹਾਂ, ਜਿੱਥੇ ਇਸ ਸਕੂਲ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਜਿਹੜਾ ਕੰਮ ਕਰਾਇਆ ਜਾ ਰਿਹਾ, ਜਿਸ ਦੇ ਵਿੱਚ ਬੱਚਿਆਂ ਨੂੰ ਖੇਡਾਂ ਪ੍ਰਤੀ ਪ੍ਰੇਰਿਤ ਕਰਨ ਲਈ ਉਹਨਾਂ ਦਾ ਟੂਰਨਾਮੈਂਟ ਜਿਹੜਾ ਆਰਗੇਨਾਈਜ਼ ਕੀਤਾ ਜਾ ਰਿਹਾ, ਜਿਹਦੇ ਵਿੱਚ ਬਾਰਾਂ ਅਲੱਗ-ਅਲੱਗ ਸਕੂਲਸ ਜਿਹੜੇ ਇਸ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ। ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਜੇ ਵੀ ਛੋਟੇ ਤੋਂ ਲੈ ਕੇ ਵੱਡੇ ਤੱਕ ਜਿਹੜਾ ਵਾ ਹਰ ਇੱਕ ਗੇਮ ਦੇ ਵਿੱਚ ਪਾਰਟੀਸਪੇਟ ਕਰ ਰਿਹਾ। ਪੜ੍ਹਾਈ ਦੇ ਨਾਲ ਨਾਲ ਖੇਡਾਂ ਦਾ ਮਹੱਤਵ ਵੀ ਜਿਹੜਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ। ਜਿੱਦਾਂ healthy mind in a healthy body, ਜਿੱਦਾਂ ਆਪਾਂ ਅੰਗਰੇਜ਼ੀ ਦੀ ਕਹਾਵਤ ਆ, ਉਹਦੇ ਹਿਸਾਬ ਨਾਲ ਜੇ ਬੱਚਾ ਤੰਦਰੁਸਤ ਹੈ ਤੇ ਉਹ ਸਰੀਰਕ ਤੌਰ ਦੇ ਉੱਤੇ ਵੀ ਤੇ ਮਾਨਸਿਕ ਤੌਰ ਦੇ ਉੱਤੇ ਵੀ ਤੰਦਰੁਸਤ ਹੋਵੇਗਾ। ਉਸ ਦੇ ਮੱਦੇਨਜ਼ਰ ਜਿਹੜਾ ਇਹ ਸਾਰਾ ਰਖਾਇਆ ਜਾ ਰਿਹਾ ਵਾ ਤੇ ਜਿਸ ਦੇ ਵਿੱਚ ਆਪਾਂ ਵੇਖ ਰਹੇ ਹਾਂ ਬੱਚਿਆਂ ਦੇ ਵਿੱਚ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਬਹੁਤ ਉਤਸ਼ਾਹ ਆ। ਹਰ ਕੋਈ ਇਸ ਚੀਜ਼ ਨੂੰ ਕੰਪੀਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਚੀਜ਼ਾਂ ਜਿਹੜੀਆਂ, ਇਹ ਖੇਡਾਂ ਜਿਹੜੀਆਂ ਬੱਚਿਆਂ ਦੇ ਵਿੱਚ ਸਪੋਰਟਸਮੈਨ ਸਪਿਰਿਟ, ਇਕੱਠੇ ਲੈ ਕੇ ਚੱਲਣਾ, ਟੀਮ ਲੈ ਕੇ ਚੱਲਣਾ, ਟੀਮ ਲੀਡਰ ਬਣਨਾ, ਇਹ ਸਾਰੀਆਂ ਜਿਹੜੀਆਂ ਵਾ ਚੀਜ਼ਾਂ ਉਹਨਾਂ ਦੇ ਵਿੱਚ ਇੰਬਾਈਬ ਹੁੰਦੀਆਂ ਨੇ। ਇਸ ਤੋਂ ਮੈਂ ਸਮਝਦਾ ਵੀ ਇੱਥੇ ਅ, ਯਾਦਵਿੰਦਰ ਪਬਲਿਕ ਸਕੂਲ ਵੱਲੋਂ ਬਹੁਤ ਸ਼ਲਾਘਾਯੋਗ ਉਪਰਾਲਾ ਜਿਹੜਾ ਕਰਾਇਆ ਜਾ ਰਿਹਾ, ਜਿੱਥੇ ਅ, ਇਸ ਮੌਕੇ ਤੇ ਸਾਡੇ ਕਾਉਂਸਲਰ ਸਾਹਿਬ ਜਰਨੈਲ ਸਿੰਘ ਢੋਟ ਤੇ ਹੋਰ ਵੀ ਹਾਜ਼ਰੀਨ ਜਿਹੜੇ ਇੱਥੇ ਹਾਜ਼ਰ ਨੇ, ਤੇ ਮੈਂ ਆਸ ਕਰਦਾ ਵਾਂ ਵੀ ਅੱਗੇ ਤੋਂ ਹੀ ਇਹ ਇਹ ਅ, ਬੱਚਿਆਂ ਨੂੰ ਜਿਹੜੀ ਆ ਸਿੱਖਿਆ ਦੇ ਨਾਲ ਨਾਲ ਜਿਹੜੀ ਖੇਡ ਦੀ ਜਿਹੜੀ ਗੁੜ੍ਹਤੀ ਆ, ਇਹ ਵੀ ਇਸੇ ਤਰ੍ਹਾਂ ਜਾਰੀ ਰਹੇ।
ਸਰ, ਤੁਸੀਂ ਵੀ ਅੱਜ ਗਰਾਊਂਡ ਵਿੱਚ ਜਿਹੜਾ ਬੱਚਿਆਂ ਦੇ ਨਾਲ ਉਤਰੇ ਹੋ, ਕੀ ਲੱਗਦਾ ਹੈ ਬਚਪਨ ਦਾ ਕੋਈ ਦ੍ਰਿਸ਼ ਐਸੇ ਹੁੰਦੇ ਜਿਹੜੇ ਯਾਦ ਰਹਿੰਦੇ?
ਬਿਲਕੁਲ, ਇਹ ਯਾਦਗਾਰਾਂ ਨੇ ਜੀ। ਜਦੋਂ ਆਪਾਂ ਜਿਸ ਏਜ ਦੇ ਵਿੱਚ ਅਸੀਂ ਆ ਹੁਣ, ਅਸੀਂ ਯਾਦ ਕਰਦੇ ਹਾਂ ਸਕੂਲ ਟਾਈਮਸ ਦੇ ਉੱਤੇ, ਰੂਟੀਨ ਲਾਈਫ ਬੱਚੇ ਨੂੰ ਯਾਦ ਨਹੀਂ ਰਹਿੰਦੀ, ਪਰ ਇਹੋ ਜਿਹੀਆਂ ਈਵੈਂਟਸ ਜਿਹੜੀਆਂ ਸਾਰੀ ਉਮਰ ਦਾ, ਸਾਰੀ ਚ- ਅ, ਜ਼ਿੰਦਗੀ ਦਾ ਉਹਦਾ ਇੱਕ ਹਿੱਸਾ ਬਣ ਜਾਂਦੀਆਂ, ਉਹਦੀਆਂ ਯਾਦਗਾਰ ਬਣ ਜਾਂਦੀਆਂ, ਤੇ ਜਿਹੜਾ ਬੱਚਾ ਜਿੱਤ ਜਿੱਤ ਕੇ ਜਾਂਦਾ ਹੈ ਤੇ ਉਹਨੂੰ ਇਸ ਚੀਜ਼ ਦਾ ਜਿਹੜਾ ਹੁਸਨ, ਇਸ ਚੀਜ਼ ਦਾ ਗਲੈਮਰ ਜਿਹੜਾ ਸਾਰੀ ਉਮਰ ਤੱਕ ਯਾਦ ਰਹਿੰਦਾ।
ਇੱਕ ਵਧੀਆ ਪੁਲਿਸ ਅਫਸਰ ਦੇ ਅਹੁਦੇ ਤੇ ਤੁਸੀਂ ਹੋ ਤੇ ਸਟਾਰਟਿੰਗ ਤੋਂ ਜਦੋਂ ਬੱਚਿਆਂ ਨੂੰ ਇਸ ਤਰ੍ਹਾਂ ਦਾ ਸਪੋਰਟਸ ਵਾਲੇ ਧਿਆਨ ਰਹਿੰਦਾ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਬੱਚਿਆਂ 'ਚ ਵੀ ਤੁਹਾਡੇ ਵਰਗੇ ਜਿਹੜੇ ਆ ਦਬੰਗ ਆਫੀਸਰ ਜਿਹੜੇ ਆ ਉਹ ਜਨਮ ਲੈਂਦੇ ਜੀ?
ਬਿਲਕੁਲ ਹੀ, ਬਿਲਕੁਲ। ਜੇ ਮੈਂ ਪਹਿਲਾਂ ਤੁਹਾਨੂੰ ਕਿਹਾ ਵੀ ਜੇ ਸਰੀਰ ਤੰਦਰੁਸਤ ਆ, ਉਹਦਾ ਮਾਈਂਡ ਤੰਦਰੁਸਤ ਆ, ਮਾਈਂਡ ਤੰਦਰੁਸਤ ਆ, ਉਹ ਆਪਣੀ ਪੜ੍ਹਾਈ ਦੇ ਨਾਲ ਤਵੱਜੋ ਦੇਵੇਗਾ, ਸਹੀ ਤਰੀਕੇ ਨਾਲ ਪੜ੍ਹੇਗਾ, ਸਹੀ ਦਿਸ਼ਾ ਦੇ ਉੱਤੇ ਚੱਲੇਗਾ ਤੇ ਉਹ ਜ਼ਿੰਦਗੀ ਦੇ ਵਿੱਚ ਜ਼ਰੂਰ ਕਾਮਯਾਬ ਹੋਵੇਗਾ।
ਯੂਨਾਈਟਿਡ ਅਮੈਚਰ ਸਪੋਰਟਸ ਕਲੱਬ ਜਿਹੜਾ ਅਕੈਡਮੀ, ਇਹਨਾਂ ਦੇ ਉਪਰਾਲੇ ਜਿਹੜੇ ਆ ਕਿਸ ਤਰ੍ਹਾਂ ਦੇ, ਕੀ ਕਹਿਣਾ ਚਾਹੋਗੇ?
ਤੇ ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਇਹ ਆਪਣਾ ਯੂਥ ਜਿਹੜਾ ਹੈ, ਇਹੀ ਆਪਣਾ ਕੰਟਰੀ ਦਾ ਅਗਲਾ ਸਰੋਤ ਹੈ। ਜੇ ਆਪਾਂ ਇਹਨਾਂ ਨੂੰ ਸਿੱਧਾ ਕਰ ਲਿਆ, ਇਹਨਾਂ ਨੂੰ ਇੱਕ ਸਹੀ ਦਿਸ਼ਾ ਦੇ ਉੱਤੇ ਦੇ ਲਈ, ਉਸ ਦੇ ਵਿੱਚ ਪੜ੍ਹਾਈ ਤੇ ਪਲੱਸ ਸਰੀਰਕ ਤੌਰ ਦੇ ਉੱਤੇ ਉਹਨੂੰ ਤੰਦਰੁਸਤ ਕਰਨਾ, ਦੋਵੇਂ ਚੀਜ਼ਾਂ ਜ਼ਰੂਰੀ ਨੇ। ਤੇ ਇਹ ਆਸ ਕਰਦਾ ਵੀ ਸਾਰੇ ਜਿਹੜੇ ਸਕੂਲਸ ਨੇ, ਉਹ ਆਊਟਡੋਰ ਐਕਟੀਵਿਟੀਜ਼, ਇਨਡੋਰ ਐਕਟੀਵਿਟੀਜ਼ ਜਿਹੜੀਆਂ ਆਪਣਾ ਕਰਿਕੂਲਮ ਦਾ ਹਿੱਸਾ ਜਿਹੜਾ ਬਣਾਉਣ ਤੇ ਰੂਟੀਨਲੀ ਇਹ ਜਿਹੜਾ ਕੰਮ ਇੱਥੇ ਚੱਲਦਾ ਰਹੇ।
Principal Yadavindra Public High School. ਅੱਜ ਇੱਥੇ Second United Amateur Sports Academy ਵੱਲੋਂ ਓਪਨ ਬੈਡਮਿੰਟਨ ਟੂਰਨਾਮੈਂਟ ਕਰਵਾਇਆ ਜਾ ਰਿਹਾ ਅਤੇ ਇਸ ਟੂਰਨਾਮੈਂਟ ਦੇ ਵਿੱਚ ਕੋਈ ਤਕਰੀਬਨ ਬਾਰਾਂ ਸਕੂਲਾਂ ਨੇ ਭਾਗ ਲਿਆ, ਜਿਹਦੇ ਵਿੱਚ ਕੋਈ ਤਕਰੀਬਨ ਡੇਢ ਸੌ ਦੇ ਕਰੀਬ ਬੱਚੇ ਜਿਹੜੇ ਇੱਥੇ ਅੱਜ ਆਏ ਨੇ। ਅਤੇ ਅੱਜ
ਨਾਲ ਕੋਈ ਮੁੱਖ ਮਹਿਮਾਨ ਦੇ ਵਜੋਂ ਵੀ ਕੋਈ ਆਏ ਨੇ ਹਸਤੀਆਂ?
ਅੱਜ ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਸਰਦਾਰ Vishaljit Singh, A D C P city one, ਉਹ ਉਚੇਚਾ ਤੌਰ 'ਤੇ ਇੱਥੇ ਹਾਜ਼ਰ ਹੋਏ, ਆਪਣੇ ਬਹੁਤ ਹੀ ਬਿਜੀ ਸ਼ਡਿਊਲ ਵਿੱਚੋਂ ਟਾਈਮ ਕੱਢ ਕੇ ਇੱਥੇ ਆਏ ਨੇ। ਅਤੇ ਉਹਨਾਂ ਦੇ ਨਾਲ ਸਰਦਾਰ ਜਰਨੈਲ ਸਿੰਘ ਜੀ ਢੋਟ, ਜੋ ਕਿ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਤਿੰਨ ਵਾਰ ਦੇ ਕੌਂਸਲਰ ਨੇ, ਅਤੇ ਉਹ ਆਪਣਾ ਟਾਈਮ, ਕੀਮਤੀ ਟਾਈਮ ਕੱਢ ਕੇ ਉਹ ਵੀ ਇੱਥੇ ਅੱਜ ਆਏ ਨੇ। ਅਤੇ ਉਹਨਾਂ ਦੇ ਨਾਲ ਸਾਡੇ ਪਿੰਡ ਦੇ ਹ ਸ੍ਰੀ ਹਰਗੋਬਿੰਦ ਸਪੋਰਟਸ ਅਕੈਡਮੀ ਦੇ ਸਰਦਾਰ ਸੁਪਿੰਦਰ ਸਿੰਘ ਢਿੱਲੋਂ ਅਤੇ ਨਾਲ ਸਾਡੇ ਏਰੀਏ ਦੇ ਕੌਂਸਲਰ ਜਿਹੜੇ ਉਨਤਾਲੀ ਵਾਰਡ ਨੰਬਰ ਹੈ, ਉਹਦੇ ਕੌਂਸਲਰ ਸਰਦਾਰ ਨੈਣ ਕੰਵਲ ਜੀ, ਉਹ ਵੀ ਉਚੇਚੇ ਤੌਰ 'ਤੇ ਆਏ ਨੇ।
ਆਉਣ ਵਾਲੇ ਸਮੇਂ 'ਚ ਤੁਹਾਡੇ ਜਿਹੜੇ ਆ ਸਕੂਲ ਵੱਲੋਂ, ਅਕੈਡਮੀ ਵੱਲੋਂ ਹੋਰ ਵੀ ਇਸ ਤਰ੍ਹਾਂ ਦੇ ਬੱਚਿਆਂ ਨੂੰ ਜਿਹੜਾ ਵਾ ਅੱਗੇ ਵਧਣ ਵਾਸਤੇ ਸਪੋਰਟਸ ਦੇ ਜਿਹੜੇ ਆ ਖੇਡਾਂ ਦੇ ਟੂਰਨਾਮੈਂਟ ਕਰਵਾਏ ਜਾਣਗੇ?
ਅਤੇ ਹਾਂਜੀ ਜੀ, ਜ਼ਰੂਰ। ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਅਸੀਂ ਥੋੜ੍ਹਾ ਚਿਰ ਪਹਿਲੇ ਵੀ ਇੱਕ ਕ੍ਰਿਕਟ ਟੂਰਨਾਮੈਂਟ ਕਰਵਾਇਆ ਸੀਗਾ। ਇਸ ਤੋਂ ਬਾਅਦ ਹੁਣ ਅਸੀਂ ਬੈਡਮਿੰਟਨ ਟੂਰਨਾਮੈਂਟ ਕਰਵਾ ਰਹੇ ਹਾਂ। ਇਹ ਇਸ ਲਈ ਕਰਵਾ ਰਹੇ ਕਿ ਜਿਵੇਂ ਸਾਰੇ ਜਾਣਦੇ ਕਿ ਜਿਹੜਾ ਅੱਜ ਦੌਰ ਚੱਲ ਰਿਹਾ ਇੱਕ ਫੋਨ ਦਾ ਅਤੇ ਇੱਕ ਨਸ਼ੇ ਦਾ, ਇਹ ਇੱਕ ਕੋਹੜ ਦੀ ਤਰ੍ਹਾਂ ਸਾਡੇ ਸਮਾਜ ਨੂੰ ਚੰਬੜ ਗਿਆ ਹੈ। ਬੱਚੇ ਬਹੁਤ ਜ਼ਿਆਦਾ ਇਸ ਵਿੱਚ ਇਨਵੋਲਵ ਹੋ ਰਹੇ ਨੇ। ਇਸ ਦੇ ਵਿੱਚੋਂ ਬਾਹਰ ਕੱਢਣ ਵਾਸਤੇ ਅਸੀਂ ਕੋਈ ਫਿਜ਼ੀਕਲ ਐਕਟੀਵਿਟੀ ਚਾਹੁੰਦੇ ਕਿ ਹਾਂ ਵੀ ਬੱਚੇ ਜ਼ਰੂਰ ਕਿਸੇ ਵੀ ਕਿਸੇ ਨਾ ਕਿਸੇ ਤਰ੍ਹਾਂ ਦੀ ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰਨ, ਜਿਸ ਦੇ ਨਾਲ ਸਾਡਾ ਸਰੀਰ ਇੱਕ ਜਿਹੜਾ ਤੰਦਰੁਸਤ ਹੋਏਗਾ। ਇੱਕ ਸਰੀਰ ਤੰਦਰੁਸਤ ਹੋਏਗਾ ਤਾਂ ਹੀ ਬੱਚਾ ਪੜ੍ਹ ਸਕਦਾ ਜੇ, ਅਤੇ ਉਹਦੇ ਨਾਲ ਹੀ ਬੱਚਾ ਅੱਗੇ ਵੱਧ ਸਕਦਾ। ਇਸ ਤਰ੍ਹਾਂ ਟੂਰਨਾਮੈਂਟ ਕਰਾਉਣ ਦਾ ਦੂਜਾ ਮਕਸਦ ਇਹ ਆ ਕਿ ਜਿਵੇਂ ਅਸੀਂ ਟੂਰਨਾਮੈਂਟ ਕਰਵਾਉਂਦੇ ਹਾਂ, ਕੱਲ੍ਹ ਨੂੰ ਇਹਨਾਂ ਬੱਚਿਆਂ ਦੇ ਵਿੱਚੋਂ ਹੀ ਕੋਈ ਇੱਕ ਬਹੁਤ ਵਧੀਆ ਪਲੇਅਰ ਜਿਹੜੇ ਬਣ ਸਕਦੇ ਨੇ, ਕਿਉਂਕਿ ਕੋਈ ਇਹ ਤਾਂ ਹੈ ਨਹੀਂ ਕਿ ਕੋਈ ਸਿੱਧਾ ਜਾ ਕੇ ਖੇਡਣ ਲੱਗ ਪਏ ਤਾਂ ਕੋਈ ਚੈਂਪੀਅਨ ਬਣ ਜਾਏਗਾ। ਉਸ ਚੀਜ਼ ਵਾਸਤੇ ਪ੍ਰੈਕਟਿਸ ਦੀ ਲੋੜ ਹੁੰਦੀ ਆ। ਉਹ ਜਿਹੜੀ ਜਿਹੜੀ ਪ੍ਰੈਕਟਿਸ ਉਹ ਬਚਪਨ ਤੋਂ ਹੀ ਸਟਾਰਟ ਕੀਤੀ ਜਾਵੇ ਤਾਂ ਬੈਸਟ ਰਹੇਗੀ। ਅਤੇ
ਆਉਣ ਵਾਲੇ ਸਮੇਂ 'ਚ ਜਿਹੜਾ ਵਾ ਇਹਨਾਂ ਬੱਚਿਆਂ ਚੋਂ ਹੀ ਡਿਸਟ੍ਰਿਕਟ ਪੰਜਾਬ ਲੈਵਲ ਦੇ ਜਿਹੜੇ ਆ ਕੰਪੀਟੀਸ਼ਨ ਕਰਵਾਏ ਜਾਣਗੇ?
ਹਾਂਜੀ, ਅਸੀਂ ਕੋਸ਼ਿਸ਼ ਕਰਦੇ ਕਿ ਜਿਹੜੇ ਬੱਚੇ ਵਧੀਆ ਹੈ ਨੇ, ਉਹਨਾਂ ਨੂੰ ਅੱਗੋਂ ਪੂਰੀ ਸਪੋਰਟ ਕਰੀਏ ਅਤੇ ਉਹ ਅੱਗੇ ਜਾ ਕੇ ਡਿਸਟ੍ਰਿਕਟ, ਆਪਣੀ ਸਟੇਟ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਸਕਣ।